ਜਿਹੜਾ 3 ਦਿਨਾਂ ਲਈ ਉਸ ਦਾ ਆਗਾਜ਼ ਹੋਇਆ। ਇਹਦੇ ਵਿੱਚ ਮੈਂ ਸ਼ਲਾਘਾ ਕਰਾਂਗਾ ਬਟਾਲਾ ਪੁਲਿਸ ਦੀ, ਜਿਸ ਦੀ ਅਗਵਾਈ ਬੜੇ ਸੁਚੱਜੇ ਢੰਗ ਨਾਲ
ਹੋ ਗਈ। ਲਾ ਲਾ ਲਾ।
28/1 ਨੂੰ ਇੱਕ ਮੰਦਭਾਗੀ ਘਟਨਾ ਹੋਈ ਸੀ, ਜਿਸ ਦੇ ਵਿੱਚ ਡਾਕਟਰ ਰਣਦੀਪ ਬੇਦੀ ਦਾ ਕਤਲ ਕਰ ਦਿੱਤਾ ਗਿਆ ਸੀ, ਜੋ ਬੇਦੀ ਮੈਡੀਕਲ ਸਟੋਰ ਦੇ ਜੋੜੀਆਂ ਬਾਜ਼ਾਰ ਡੇਰਾ ਬਾਬਾ ਨਾਨਕ ਵਿੱਚ ਮੈਡੀਕਲ ਸਟੋਰ ਦੀ ਦੁਕਾਨ ਕਰਦੇ ਸੀਗੇ। ਉਹਨਾਂ ਨੂੰ ਉਸ ਕ੍ਰਾਈਮ ਨੂੰ ਗੰਭੀਰਤਾ ਨਾਲ ਲੈਂਦੇ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਦੋ ਸਕੇ ਭਰਾ ਦਿਲਪ੍ਰੀਤ ਤੇ ਪ੍ਰਦੀਪ ਸੋਨੀ, ਜਿਹੜੇ ਕੋਟਲੀ ਸੂਰਤ ਜਿਹੜਾ ਮੱਲੀਆਂ ਦੇ ਥਾਣੇ ਦੇ ਅੰਦਰ ਹੈ।
ਡੀਆਈਜੀ ਸਾਹਿਬ, ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਹੋਈ ਹੈ 2 ਦੀ, ਕੀ ਹੈ ਇਹ ਜਾਣਕਾਰੀ?
WhatsApp ਥੱਲੇ ਕਰੋ ਮਾੜਾ ਜਿਹਾ।
ਲਓ ਭਾਜੀ। ਹਾਂ,
ਦੇਖੋ, ਮੈਂ ਸਭ ਤੋਂ ਪਹਿਲਾਂ ਪੰਜਾਬ ਸਰਕਾਰ ਦੀ zero tolerance policy against gangster crime, organised crime ਬਾਰੇ ਦੀ ਵਚਨਬੱਧਤਾ ਨੂੰ ਦੁਹਰਾਉਣਾ ਚਾਹੁੰਦਾ।
ਸੈਂਟਰ ਚਲਾ ਲਓ।
ਜਿਹੜਾ ਸਾਡਾ ਆਪਰੇਸ਼ਨ ਪ੍ਰਹਾਰ 2 ਜਿਹਦੀ ਅੱਜ ਆਗਾਜ਼ ਹੋਇਆ ਸੀਗਾ, ਉਸ ਦੇ ਬਹੁਤ ਜ਼ੋਰਦਾਰ ਤਰੀਕੇ ਨਾਲ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਇਸ ਦੀ ਬਟਾਲੇ ਤੋਂ ਸ਼ੁਰੂਆਤ ਕੀਤੀ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ 28/1 ਨੂੰ ਮੰਦਭਾਗੀ ਇੱਕ ਘਟਨਾ ਹੋਈ ਸੀ, ਜਿਸ ਦੇ ਵਿੱਚ ਡਾਕਟਰ ਰਣਦੀਪ ਬੇਦੀ ਜੀ ਦਾ ਬੇਦੀ ਮੈਡੀਕਲ ਸਟੋਰ ਜੋੜੀਆਂ ਬਾਜ਼ਾਰ ਡੇਰਾ ਬਾਬਾ ਨਾਨਕ ਦਾ ਸਵੇਰੇ 8:30 ਤੋਂ 9 ਦੇ ਵਿੱਚ ਦੋ ਅਣਪਛਾਤੇ ਮੁਜਰਮਾਂ ਵੱਲੋਂ ਕਤਲ ਕਰ ਦਿੱਤਾ ਗਿਆ ਸੀਗਾ। ਉਸੇ ਦਿਨ ਨੂੰ ਇਸ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸ਼੍ਰੀ ਮਹਿਤਾਬ ਸਿੰਘ ਆਈਪੀਐਸ ਐਸਐਸਪੀ ਬਟਾਲਾ ਨੇ ਐਸਪੀ ਡੀ ਸੰਦੀਪ ਵਡੇਰਾ, ਡੀਐਸਪੀ ਡੀ ਸੁਮੇਰ, ਐਸਐਚਓ ਸੀਆਈਏ ਸਟਾਫ ਆਪਣਾ ਸੁਖਰਾਜ ਤੇ ਡੇਰਾ ਬਾਬਾ ਨਾਨਕ ਜਿਹੜੇ ਐਸਐਚਓ ਨੇ ਅਸ਼ੋਕ, ਉਹਨਾਂ ਦੇ ਵੱਖ-ਵੱਖ ਉਹਨਾਂ ਦੀ ਨਿਗਰਾਨੀ ਹੇਠ ਵੱਖ-ਵੱਖ ਟੀਮਾਂ ਬਣਾਈਆਂ ਸੀਗੀਆਂ। ਮੈਂ ਇੱਥੇ ਦੱਸਣਾ ਚਾਹੁੰਦਾ, ਇਹ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈਗਾ ਐਸਐਸਪੀ ਸਾਹਿਬ ਬਟਾਲਾ ਨੇ ਤੇ ਉਹਨਾਂ ਦੀ ਟੀਮ ਨੇ, ਜਿਸ ਲਈ ਇਹ ਵਧਾਈ ਦੇ ਪਾਤਰ ਨੇ। ਵਧਾਈ ਲਈ ਮੈਂ ਇਸ ਕਰਕੇ ਕਹਿੰਦਾ ਕਿ ਇਹ ਬਹੁਤ ਮੰਦਭਾਗੀ ਘਟਨਾ ਸੀਗੀ। ਇੱਕ ਬੇਗੁਨਾਹ ਦਾ ਜਿਹੜਾ ਕਤਲ ਹੋਇਆ ਸੀਗਾ ਦਿਨ ਦਿਹਾੜੇ ਬਿਨਾਂ ਕਿਸੇ ਵਜ੍ਹਾ ਤੋਂ। ਗੁੰਮਰਾਹ ਹੋਏ ਨੌਜਵਾਨਾਂ ਨੇ, ਜਿਹੜੇ ਇਹਨਾਂ ਦੇ ਫੋਰਨ ਹੈਂਡਲਰਸ ਬੈਠੇ ਐ, ਇਹਨਾਂ ਨੂੰ ਗੁੰਮਰਾਹ ਕਰਕੇ ਇਹਨਾਂ ਤੋਂ ਇਹ ਜੁਰਮ ਕਰਵਾਇਆ ਹੈਗਾ। ਹੁਣ ਤੱਕ ਅਸੀਂ ਇਸ ਕੇਸ ਦੇ ਵਿੱਚ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ। ਦੋ ਸਕੇ ਭਰਾਵਾਂ ਨੂੰ, ਪ੍ਰਦੀਪ ਸੋਨੀ ਤੇ ਦਿਲਪ੍ਰੀਤ ਸੋਨੀ ਨੂੰ, ਜਿਹੜੇ ਕਿ ਕੋਟਲੀ ਸੂਰਤ ਮੱਲੀਆਂ ਥਾਣੇ ਦੇ ਰਹਿਣ ਵਾਲੇ ਨੇ। ਇੱਕ ਜਿਹੜਾ ਮੇਨ ਸ਼ੂਟਰ ਸੀਗਾ ਸੌਰਵ, ਸੌਰੀ, ਨਿਸ਼ਾਨ, ਜਿਹੜਾ ਕਿ ਥਾਣਾ ਅਜਨਾਲਾ ਦਾ ਰਹਿਣ ਵਾਲਾ ਹੈ, ਕੋਟਲੀ ਅੰਬ ਦਾ, ਪਿੰਡ ਕੋਟਲੀ ਅੰਬ ਦਾ, ਥਾਣਾ ਅਜਨਾਲਾ ਦਾ, ਤੇ ਉਹਦੇ ਨਾਲ ਉਹਦਾ ਸਾਥੀ ਇੱਕ ਸੌਰਵ, ਉਹ ਵੀ ਕੋਟਲੀ ਅੰਬ ਦਾ ਹੈਗਾ ਤੇ ਥਾਣਾ ਅਜਨਾਲੇ ਦਾ ਰਹਿਣ ਵਾਲਾ ਹੈਗਾ, ਅੰਮ੍ਰਿਤਸਰ ਦਿਹਾਤੀ ਦਾ। ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ। ਅੱਜ ਇਹਨਾਂ ਨੂੰ ਦੋਨਾਂ, ਆਪਣਾ ਨਿਸ਼ਾਨ ਨੂੰ ਸ੍ਰੀ ਗੁਰੂ ਰਾਮਦਾਸ ਹਸਪੀਟਲ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਸੀਗਾ।
ਤਕਰੀਬਨ 1 ਵਜੇ ਦੇ ਕਰੀਬ, ਤੇ ਉਸਨੇ ਜਦੋਂ ਜਿਹੜੀ ਮੁੱਢਲੀ ਪੁੱਛਗਿੱਛ ਵਿੱਚ ਇਹ ਦੱਸਿਆ ਸੀਗਾ ਕਿ ਵਾਰਦਾਤ ਤੋਂ ਬਾਅਦ ਉਸਨੇ ਇੱਕ ਵੈਪਨ ਇੱਧਰ ਜਿਹੜਾ ਪਿੰਡ ਜਿੱਥੇ ਆਪਾਂ ਖੜੇ ਆ, ਉਹਦੀ ਹਦੂਦ ਦੇ ਵਿੱਚ ਲੁਕੋਇਆ ਹੈਗਾ। ਉਸ ਦੀ ਰਿਕਵਰੀ ਲਈ ਪੁਲਿਸ ਆਈ ਸੀਗੀ ਤੇ ਮੌਕਾ ਦੇਖ ਕੇ ਉਸਨੇ ਪੁਲਿਸ ਪਾਰਟੀ ਉੱਤੇ ਫਾਇਰ ਕੀਤੇ ਹੈਗੇ ਤੇ ਮੌਕੇ ਤੇ ਐਫਐਸਐਲ ਵੱਲੋਂ ਜਿਹੜੀ ਮੈਂ ਹੁਣ ਜਾ ਕੇ ਦੇਖਿਆ ਹੈ, ਜਿਹੜਾ ਮੁਲਾਜ਼ਾ ਕੀਤਾ, ਹਲੇ ਕਿਉਂਕਿ ਹਨੇਰਾ ਹੈਗਾ, ਹਲੇ ਚਾਰ ਖੋਲ ਉੱਥੇ ਨਜ਼ਰ ਆ ਰਹੇ ਨੇ ਤੇ ਉਹਦੇ ਵਿੱਚ ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜਾ ਨਿਸ਼ਾਨ ਸਿੰਘ ਸ਼ੂਟਰ ਸੀਗਾ, ਉਹ ਇੰਜਰ ਹੋਇਆ ਤੇ ਉਸ ਨੂੰ ਐਂਬੂਲੈਂਸ ਰਾਹੀਂ ਨੇੜਲੇ ਹਸਪੀਟਲ ਵਿੱਚ ਉਪਚਾਰ ਲਈ ਪਹੁੰਚਾਇਆ ਗਿਆ ਹੈ।
ਇਹ ਕਿਹਦੇ ਲਈ ਕੰਮ ਕਰਦਾ ਸੀ ਜੀ?
ਮੈਂ ਜਿਹੜੇ ਇਹਨਾਂ ਦੇ ਬਾਹਰਲੇ ਜਿਹੜੇ ਬੈਠੇ ਜਿਹੜੇ ਇਹਨਾਂ ਦੇ ਹੈਂਡਲਰ ਹੈ, ਉਹਨਾਂ ਦੇ ਇਸ਼ਾਰੇ ਤੇ ਕੰਮ ਕਰਦਾ ਸੀ। ਮੈਂ ਉਹਨਾਂ ਬਦਮਾਸ਼ਾਂ ਦਾ ਨਾਮ ਲੈ ਕੇ ਉਹਨਾਂ ਨੂੰ ਗਲੋਰੀਫਾਈ ਨਹੀਂ ਕਰਨਾ ਚਾਹੂੰਗਾ।
ਸਰ, ਵਜ੍ਹਾ ਕਿਉਂ ਜਿਹੜਾ ਡੇਰਾ ਬਾਬਾ ਨਾਨਕ
ਇਹਨਾਂ ਦੀ ਜਿਹੜੇ ਵਜ੍ਹਾ ਕੁਝ ਪੁਰਾਣੀ ਕੋਈ ਰੰਜਿਸ਼ ਚੱਲ ਰਹੀ ਸੀ, ਕੋਈ ਜਿਸ ਤਰ੍ਹਾਂ ਕਹਿੰਦੇ ਫਿਰੌਤੀ ਦਾ ਜਿਹੜਾ ਕੋਈ ਮਸਲਾ ਸੀਗਾ। ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ ਹੈਗਾ ਜਿਹੜੇ ਬਦਮਾਸ਼ ਕੰਮ ਕਰਦੇ ਨੇ। ਮੈਂ ਕਿਉਂਕਿ ਗੁਰੂ ਪੀਰਾਂ ਦੀ ਧਰਤੀ ਹੈ, ਬਾਬੇ ਨਾਨਕ ਨੇ ਸਾਨੂੰ ਸੰਦੇਸ਼ ਦਿੱਤਾ ਹੈ ਕਿਰਤ ਕਰਨ ਦਾ ਤੇ ਆਪਣਾ ਨਾਮ ਜਪਣ ਦਾ ਤੇ ਵੰਡ ਛਕਣ ਦਾ, ਤੇ ਜਿਹੜੇ ਇਹ ਜਿਹੜੇ ਗੰਦੇ